ਅੰਮ੍ਰਿਤਸਰ ਦੇ ਰਣਜੀਤ ਵਿਹਾਰ ਨੇੜੇ ਲੋਹਾਰਕਾ ਰੋਡ ਬਾਈਪਾਸ ਨੇੜੇ petrol pump S C O ਬਾਈ ਅਦਿੱਤਿਆ ਬਿਰਲਾ ਗਰੁੱਪ ਇੰਟੀਰੀਅਰ ਵਿੰਡੋਜ਼ ਵੱਲੋਂ ਅੰਮ੍ਰਿਤਸਰ ਸ਼ਹਿਰ ਵਾਸੀਆਂ ਲਈ ਵਧੀਆ ਇੰਟੀਰੀਅਰ ਦੀ ਵਿੰਡੋਜ਼ ਬਣਾਉਣ ਲਈ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਨਵੇਂ ਸ਼ੋਅਰੂਮ ਦਾ ਉਦਘਾਟਨ ਕੀਤਾ। ਇਸ ਮੌਕੇ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਲਵਪ੍ਰੀਤ ਤੇ ਅੰਕੁਸ਼ ਵੱਲੋਂ ਆਪਣੇ ਕੰਮ ਦੀ ਸ਼ੁਰੂਆਤ ਕੀਤੀ ਹੈ। ਇਸ ਮੌਕੇ ਅੰਕੁਸ਼, ਲਵਪ੍ਰੀਤ ਸਿੰਘ ਨੇ ਸਾਂਸਦ ਗੁਰਜੀਤ ਸਿੰਘ ਔਜਲਾ ਦਾ ਸਵਾਗਤ ਕੀਤਾ। ਗੱਲਬਾਤ ਕਰਦੇ ਹੋਏ ਅੰਕੁਸ਼, ਲਵਪ੍ਰੀਤ ਨੇ ਆਖਿਆ ਕਿ ਸ਼ੋਅਰੂਮ ਖੁੱਲ੍ਹਿਆ ਹੈ, ਇਸ ਵਿੱਚ ਐਲੂਮੀਨੀਅਮ ਦੀਆਂ ਮਾਡਰਨ ਵਿੰਡੋਜ਼ ਬਣਾਈਆਂ ਜਾਂਦੀਆਂ ਹਨ, ਜੋ ਕਿ ਇੰਜੀਨੀਅਰ ਦੁਆਰਾ ਟੈਸਟਡ ਕੀਤੀਆਂ ਜਾਂਦੀਆਂ ਹਨ ਅਤੇ I T I T Delhi lab ਅਤੇ ਅਮਰੀਕਨ ਸਟੈਂਡਰਡਸ ਦੁਆਰਾ ਟੈਸਟ ਹਨ। ਉਮੀਦ ਕਰਦੇ ਹਾਂ ਕਿ ਇਸ ਪ੍ਰੋਡਕਟ ਨੂੰ ਬਹੁਤ ਪਿਆਰ ਮਿਲੇਗਾ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਅਗਰ ਕਿਸੇ ਨੇ ਵੀ ਆਪਣੇ ਘਰ ਵਿੱਚ ਵਿੰਡੋਜ਼ ਲਗਵਾਉਣੇ ਚਾਹੁੰਦੇ ਹਾਂ ਤਾਂ ਸੰਪਰਕ ਕਰ ਸਕਦੇ ਹੋ। ਲੋਹਾਰਕਾ ਬਾਈਪਾਸ ਨੇੜੇ ਪੈਟਰੋਲ ਪੰਪ, ਰਣਜੀਤ ਵਿਹਾਰ, ਐਸ ਸੀ ਓ ਬਾਈ 'ਤੇ ਸੰਪਰਕ ਕਰ ਸਕਦੇ ਹੋ।
ਜਿਹੜੀ ਅਸੀਂ ਸ਼ੋਰੂਮ 'ਚ ਅਲੱਗ-ਅਲੱਗ ਸੀਰੀਜ਼ ਦੇਖ ਰਹੇ ਹਾਂ, ਜੇ ਮੈਂ ਇੱਕ ਐਵਰੇਜ ਕਾਸਟ ਬੋਲਾਂ ਤਾਂ ਨੌ ਸੌ ਰੁਪਏ ਪਰ ਸਕੀਟ ਪਰ ਸਕੁਅਰ ਫੀਟ ਤੋਂ ਲੈ ਕੇ ਬਾਰਾਂ ਸੌ ਤੇਰਾਂ ਸੌ ਰੁਪਏ ਪਰ ਸਕੀਟ ਪੈਂਦੀ ਹੈ।
ਜਿਹੜਾ ਹੈ ਇਹ ਸ਼ਟਰ।
ਇਹ ਸਲਾਈਡ ਐਂਡ ਫੋਲਡ ਨੀਅਰ ਅਬਾਊਟ।
ਅੱਜ ਬਹੁਤ ਹੀ ਰਿਪਿਊਟਡ ਕੰਪਨੀ ਜਿਹੜੀ ਅਦਿੱਤਿਆ ਬਿਰਲਾ, ਉਹਦੀ ਇਟਰਨੀਆ ਵਿੰਡੋ, ਜਿਹੜੀਆਂ ਸਲਾਈਡਿੰਗ ਵਿੰਡੋ ਘਰਾਂ 'ਚ ਲੱਗਦੀਆਂ ਨੇ, ਡੋਰਸ ਲੱਗਦੇ ਨੇ, ਉਹਨਾਂ ਦੀ ਜਿਹੜੀ ਇੱਕ ਫਰੈਂਚਾਈਜ਼ੀ ਹੈ, ਕੰਪਨੀ ਦੀ ਮੇਨ ਹੈ, ਉਹ ਇੱਥੇ ਅੰਮ੍ਰਿਤਸਰ ਖੁੱਲ੍ਹੀ ਹੈ। ਮੈਂ ਉਹਦਾ ਉਦਘਾਟਨ ਕੀਤਾ। ਸਾਡੇ ਬਹੁਤ ਹੀ ਪਿਆਰੇ ਮਿੱਤਰ ਅੰਕੁਸ਼ ਔਰ ਲਵਪ੍ਰੀਤ ਦੋਨਾਂ ਨੇ ਰਲ ਕੇ ਜਿਹੜਾ ਇਹ ਨਵੀਂ ਸ਼ੁਰੂਆਤ ਕੀਤੀ ਹੈ ਔਰ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਬੱਚੇ ਜਿਹੜਾ ਆਪਣਾ ਕੰਮ ਇੱਥੇ ਆਪ ਵੇਖ ਰਹੇ ਨੇ ਅਤੇ ਮੋਸਟਲੀ ਜਿਹੜੇ ਕੰਪਨੀਆਂ ਸੀ ਬਾਹਰੋਂ ਆ ਕੇ ਉਹ ਆਪਣਾ ਹੀ ਸੈਟਅਪ ਕਰਦੀਆਂ ਸੀ, ਹੁਣ ਸਾਡੇ ਬੱਚੇ ਅੰਮ੍ਰਿਤਸਰ ਦੇ ਵੀ ਆਪਣਾ ਕੰਮ ਆਪ ਖੋਲ੍ਹਣ ਲੱਗ ਗਏ। ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਸ਼ੁਭ ਇੱਛਾਵਾਂ ਨੇ ਮੇਰੀਆਂ ਕਿ ਇਹ ਤਰੱਕੀ ਕਰਨ ਇਹਦੇ 'ਚ ਔਰ ਹੋਰ ਵੀ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਅੰਮ੍ਰਿਤਸਰ ਲੈ ਕੇ ਆਉਣ, ਕਿਉਂਕਿ ਇੱਕ ਸ਼ੁਰੂਆਤ ਹੁੰਦੀ ਹੈ, ਜੇ ਸ਼ੁਰੂਆਤ ਅੱਛੀ ਹੋ ਜੇ ਤੇ ਫਿਰ ਬੱਚਿਆਂ ਦਾ ਵੀ ਹੌਸਲਾ ਵੱਧ ਜਾਂਦਾ। ਮੇਰੀ ਸ਼ੁਭ ਇੱਛਾਵਾਂ ਇਹਨਾਂ ਦੇ ਨਾਲ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋ? ਲੋਕਾਂ ਜਿਹੜੇ ਨੌਜਵਾਨ ਤਾਂ ਬਾਹਰ ਨੂੰ ਭੱਜਣ ਨੂੰ ਫਿਰਦੇ ਨੇ, ਇਹਨਾਂ ਨੇ ਵਧੀਆ ਕੰਮ ਕੀਤਾ, ਨਾਲ ਅੱਗੇ ਰੋਜ਼ਗਾਰ ਵੀ ਦੇਣਗੇ ਲੋਕਾਂ ਨੂੰ ਹੋਰ।
ਨਹੀਂ, ਨੌਜਵਾਨ ਦੇਖੋ, ਮੈਂ ਮੈਂ ਤੁਹਾਨੂੰ ਦੱਸ ਰਿਹਾ ਕਿ ਮੈਂ ਜਿਹੜਾ ਪਾਰ ਆਪਣਾ ਵਿਜ਼ਨ ਡਾਕੂਮੈਂਟ ਦਿੱਤਾ, ਉਹ 'ਚ ਮੈਂ ਦੱਸਿਆ ਸਕਿੱਲ ਸੈਂਟਰ ਮੈਕਸੀਮਮ ਖੋਲ੍ਹਾਂਗੇ। ਰੁਝਾਨ ਨਹੀਂ ਹੈਗਾ ਕੰਮ ਕਰਨ ਦਾ, ਕੰਮ ਹੈ ਰੁਝਾਨ ਘੱਟ ਗਿਆ, ਬਾਹਰ ਦਾ ਰੁਝਾਨ ਹੈ। ਸੋ ਅਸੀਂ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਾਂਗੇ, ਕਿਉਂਕਿ ਜਿਹੜੀ ਵੀ ਗੱਲ ਹੁੰਦੀ ਉਹ ਵਿਚਾਰ ਵਟਾਂਦਰੇ ਨਾਲ ਹੀ ਠੀਕ ਹੋ ਸਕਦੀ ਹੈ। ਅਸੀਂ ਉਹਨਾਂ ਦੀ ਸੁਣਾਂਗੇ, ਕੁਝ ਆਪਣੀ ਦੱਸਾਂਗੇ। ਆਉਣ ਵਾਲੇ ਸਮੇਂ 'ਚ ਮੈਂ ਚਾਹੁੰਦਾ ਕਿ ਮੈਕਸੀਮਮ ਸਕਿੱਲ ਸੈਂਟਰ ਜਿਹੜੇ ਅੰਮ੍ਰਿਤਸਰ 'ਚ ਹੋਣਗੇ, ਤਾਂ ਕਿ ਨੌਜਵਾਨ ਜਿਹੜੇ ਬਾਹਰ ਵਾਲਾ ਰੁਖ ਘੱਟ ਕਰਨ ਅਤੇ ਇੱਥੇ ਜਿਹੜੇ ਓਪਰਚੁਨਿਟੀਆਂ ਉਹਨਾਂ ਨੂੰ ਮਿਲੀਆਂ ਨੇ, ਉਹਨਾਂ ਨੂੰ ਅਵੇਲ ਕਰਨ।
ਕੁਛ ਆ ਇਹ ਆਪਾਂ ਜਿਹੜਾ ਬ੍ਰਾਂਡ ਲੈ ਕੇ ਆਏ, ਅਦਿੱਤਿਆ ਬਿਰਲਾ ਗਰੁੱਪ ਲੈ ਕੇ ਆਏ ਇਟਰਨੀਅਮ window sir, window and doors. ਇਹ ਸਾਰਾ ਐਲੂਮੀਨੀਅਮ ਐਂਡ ਡਰੇਨੀਅਮ ਜਿਹੜਾ ਸੈਗਮੈਂਟ ਆ ਸਰ, ਜਿਹੜਾ ਅੰਮ੍ਰਿਤਸਰ ਦੇ ਵਿੱਚ ਲਾਂਚ ਹੋਇਆ ਅਦਿੱਤਿਆ ਬਿਰਲਾ ਗਰੁੱਪ ਦਾ।
ਕੋਈ ਲੋਕਾਂ ਨੂੰ ਕਹਿਣਾ ਕਹਿੰਦੇ ਬੱਚੇ ਦੇ ਬਾਰੇ ਤੁਸੀਂ?
ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਕਿ ਘਰ ਦੇ ਵਿੱਚ ਜਦੋਂ ਵੀ ਕੋਈ ਚੀਜ਼ ਯੂਜ਼ ਕਰਨੀ ਹੈ, ਕੰਪਨੀ ਦੀ ਹੀ ਕਰਨੀ ਚਾਹੀਦੀ, ਕਿਉਂਕਿ ਜਿਹੜੀ ਗਰੰਟੀ ਆ ਰਹੀ ਵਿੰਡੋਜ਼ ਦੀ, ਅਦਿੱਤਿਆ ਬਿਰਲਾ ਗਰੁੱਪ ਤੋਂ ਆ ਰਹੀ ਹੈ।
ਕਿਹੜੀ ਜਗ੍ਹਾ ਤੇ ਤੁਹਾਡਾ ਦਫ਼ਤਰ ਹੈ ਤੇ ਕਿੱਥੇ ਲੋਕੀ ਤੁਹਾਨੂੰ ਕੰਟੈਕਟ ਕਰਨਾ?
ਸਰ, ਸਾਡਾ ਜਿਹੜਾ ਦਫ਼ਤਰ ਆ ਰਣਜੀਤ ਵਿਹਾਰ sir, opposite rose garden, Loharka bypass ਤੇ ਸਰ।
ਹਾਂਜੀ, ਮੇਰਾ ਨਾਮ ਲਵਪ੍ਰੀਤ ਆ। ਅਸੀਂ ਅੱਜ ਅ, ਅੰਮ੍ਰਿਤਸਰ ਦੇ ਵਿੱਚ ਅਟਰਨੀਆ ਵਿੰਡੋਜ਼, ਜੋ ਕਿ ਅਦਿੱਤਿਆ ਬਿਰਲਾ ਗਰੁੱਪ ਦਾ ਪਾਰਟ ਹੈ, ਉਹਨਾਂ ਨੂੰ ਲੈ ਕੇ ਆਏ ਹਾਂ। ਸਾਨੂੰ ਲਗਭਗ ਇੱਥੇ ਕੰਮ ਕਰਦਿਆਂ ਨੇ ਨੂੰ ਛੇ ਮੰਥ ਹੋ ਗਏ ਆ। ਮਾਰਕੀਟ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਆ ਰਿਹਾ। ਕੰਪਨੀ ਦੀ ਬੈਕਗਰਾਉਂਡ ਬੜੀ ਵਧੀਆ, ਬਹੁਤ ਵਧੀਆ ਸਪੋਰਟਿੰਗ ਸਪੋਰਟ ਮਿਲ ਰਹੀ ਆ। ਕੋਈ ਵੀ ਸਰਵਿਸ ਰਿਗਾਰਡਿੰਗ ਜਾਂ ਸੇਲ ਰਿਗਾਰਡਿੰਗ, ਕੰਪਨੀ ਹਰ ਇੱਕ ਕਸਟਮਰ ਨੂੰ ਪ੍ਰੈਫਰੈਂਸ ਦਿੰਦੀ ਆ, ਕਸਟਮਰ ਨੂੰ ਕਦੇ ਵੀ ਨਿਰਾਸ਼ ਨਹੀਂ ਕਰਦੀ। ਵਧੀਆ ਰਿਸਪੌਂਸ ਆ ਰਿਹਾ ਸਰ।
ਕੀ ਚੀਜ਼ ਤੁਹਾਡੇ ਕੋਲ ਹੈਗਾ ਕੀ ਇੱਥੇ?
ਸਰ, ਆ- ਸਾਡੇ ਕੋਲ ਆਹ ਸਾਰੇ ਟਾਈਪ ਦੇ casement window, sliding window, lift and slide, bifolding, tilt and turn, all type of windows ਹੈਗੀਆਂ।
ਇਹਦਾ ਫਾਇਦਾ ਕੀ ਹੋਏਗਾ? ਕਿਉਂਕਿ ਦੂਜੀ ਜਿਸ ਤਰ੍ਹਾਂ ਲੱਕੜ ਦੀ ਵਿੰਡੋ ਹੁੰਦੀ ਜਾਂ ਇਹਦੇ 'ਚ ਕੀ ਫਾਇਦਾ ਕੀ ਹੈਗਾ ਇਹਦੇ 'ਚ?
ਸਰ, ਫਸਟ ਆਫ ਆਲ ਇਹ ਤੇ ਮੇਨਟੇਨੈਂਸ ਫ੍ਰੀ ਆ। ਇਹਦੀ ਜਿੱਦਾਂ ਲੱਕੜ ਦੀ ਸਾਨੂੰ ਬਾਰ-ਬਾਰ ਮੇਨਟੇਨੈਂਸ ਕਰਨੀ ਪੈਂਦੀ ਆ, ਇਹਦੇ ਵਿੱਚ ਸਾਨੂੰ ਕਿਸੇ ਵੀ ਤਰ੍ਹਾਂ ਦਾ ਮੇਨਟੇਨੈਂਸ ਫ੍ਰੀ ਪ੍ਰੋਡਕਟ ਆ ਸਾਡਾ। ਸੈਕਿੰਡ ਸਰ, ਮਾਰਕੀਟ ਵਿੱਚ ਸਾਰੇ ਬ੍ਰਾਂਡ ਜੋ ਆ ਐਲੂਮੀਨੀਅਮ ਯੂਜ਼ ਕਰਦੇ ਆ, ਸਾਡਾ ਡੂਰੇਨੀਅਮ ਹੈ, ਜੋ ਕਿ ਇੱਕ ਵਰਜ਼ਨ ਉੱਪਰ ਹੈ, ਠੀਕ ਹੈ ਜੀ। ਔਰ ਸੈਕਿੰਡ, ਦੂਜੀ ਚੀਜ਼ ਜਿਹੜੀ ਸਾਨੂੰ ਮਾਰਕੀਟ ਨੂੰ ਵੱਖਰਾ ਕਰਦੀ ਹੈ ਕਿ ਉਹ ਕੰਪਨੀ ਦੀ ਆਪਣੀ ਫੈਬਰੀਕੇਸ਼ਨ। ਕੰਪਨੀ ਦੀ ਜਿਹੜੀ ਵੀ ਫੈਬਰੀਕੇਸ਼ਨ ਹੈ ਨਾ, ਉਹ ਕਿਸੇ ਵੀ ਫੈਬਰੀਕੇਟਰ ਤੋਂ ਨਹੀਂ ਹੋ ਕੇ ਆਉਣਗੇ। ਪੂਨੇ ਤੋਂ ਵਿੰਡੋ ਪ੍ਰੋਪਰ ਕੰਪਨੀ ਦੇ ਪਲਾਂਟ 'ਚੋਂ ਬਣ ਕੇ ਆ ਰਹੀ ਹੈ, ਕੰਪਨੀ ਦੇ ਬੰਦੇ ਇੰਸਟਾਲ ਕਰ ਰਹੇ ਨੇ ਸਾਈਟ 'ਤੇ, ਔਰ ਵਾਰੰਟੀ ਵੀ ਕੰਪਨੀ ਖੁਦ ਹੀ ਦੇ ਰਹੀ ਹੈ, ਸੀ ਡਿਗਰੀ ਸੋਲਿਊਸ਼ਨ ਪ੍ਰੋਵਾਈਡ ਕਰ ਰਹੀ ਹੈ।
Welcome to Aditya Birla Group Eternia Windows in Amritsar. यहाँ पर हमने एक शोरूम लॉन्च किया है आज, uh, जिसके ऑनर हैं mister Parvinder ji and Lovepreet ji, engineers building store. यहाँ पर हम लेटेस्ट टेक्निक के साथ, ड्यूरेनियम टेक्निक के साथ एल्युमिनियम की विंडोज़ लेकर आए हैं। एल्युमिनियम विंडोज़ आजकल का लेटेस्ट ट्रेंड है, जो कि यू पी वी सी से अपग्रेड वर्जन है एल्युमिनियम। तो आदित्य बिरला ग्रुप ने इस जर्नी की शुरुआत आज से चार साल पहले की थी और धीरे धीरे हम अपने फुटप्रिंट्स बढ़ा रहे हैं। आदित्य बिरला ग्रुप की जो अटर्निया विंडोज़ है, यहाँ पर हम अलग अलग सीरीज़, जिसमें हमारी casement windows, sliding, lift and slide, slide and fold, fix windows, अलग अलग सीरीज़ हैं। और यहाँ पर हम जो न्यू टेक्नोलॉजी लेकर आए हैं, वो हम लेकर आए हैं अमृतसर के लिए एक ड्यूरेनियम टेक्नोलॉजी। ये duranium technology normal T six aluminium के मुकाबले ज़्यादा स्ट्रेंथ और बाय वेट में हल्का होता है, जिससे हमारी लंबी विंडो, ज़्यादा हाइट की विंडोज़, मतलब जहाँ पर पंद्रह फुट की विंडोज़ और बीस एम एम इंटरलॉक के साथ सबसे स्लिम है जो कि इंडस्ट्री में, हम वो लेकर आए हैं। यहाँ पर कस्टमर्स को एक नई अपॉर्चुनिटी ये मिल रही है, जहाँ पर बाकी सभी जो ब्रांड्स हैं, जहाँ पर जो अपनी वारंटी है वो एक फैब्रिकेटर की तरफ से मिलती है, चैनल पार्टनर की तरफ से मिलती है, यहाँ पर आदित्य बिरला ग्रुप अपने एंड कंज्यूमर के लिए जो वारंटी है वो डायरेक्टली आदित्य बिरला ग्रुप से मिल रहा है। तो कस्टमर को जो ट्रस्ट है आदित्य बिरला ग्रुप का, जो एक सौ पैंसठ साल की लीगेसी है, और वो ट्रस्ट हम कस्टमर को यहाँ पर दे रहे हैं। Because window में एक कस्टमर हमारा ये मानना है, मनी और प्रोडक्ट के साथ साथ सबसे बड़ी जो वैल्यू वैल्यूबल चीज़ है वो है ट्रस्ट। तो आदित्य बिरला ग्रुप उसी ट्रस्ट को आगे बढ़ाते हुए विंडो इंडस्ट्री में हमने अमृतसर में आज कदम रखा है।